ਕਈ ਥਾਵਾਂ ਤੇ ਲੱਗ ਰਹੇ ਖਾਲਿਸਤਾਨ ਦੇ ਨਾਅਰਿਆਂ ਤੇ ਨਵਜੋਤ ਸਿੱਧੂ ਬੋਲੇ ਨੇ। ਸਿੱਧੂ ਮੁਤਾਬਕ ਜੋ ਜਿਸ ਨੂੰ ਠੀਕ ਲੱਗਦਾ ਹੈ ਉਹ ਕਰਦਾ ਹੈ ਅਤੇ ਆਪਣਾ ਮਤਲਬ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਹਨਾਂ ਸਿੱਖ ਰਾਜ ਦੀ ਗੱਲ ਕਰਦਿਆਂ ਕਿਹਾ ਕਿ ਇਸ ਰਾਜ ਦੌਰਾਨ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਇਆ। ਉਮੀਦ ਜਤਾਈ ਕਿ ਕਿਸੇ ਦਿਨ ਸਿੱਖ ਰਾਜ ਵਾਪਸ ਆਵੇਗਾ।
ਸਰ, ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਾਂ। ਦੇਖੋ, ਜਿਹੜੀ ਚੀਜ਼ ਕਿਸੇ ਨੂੰ ਸੂਟ ਕਰਦੀ ਹੈ ਨਾ, ਉਹ ਧੂੜ 'ਚ ਟੱਟੂ ਉਡਾਉਂਦਾ। ਮੈਨੂੰ ਇੱਕ ਗੱਲ ਦੱਸੋ, ਸਭ ਤੋਂ ਵੱਧ ਯੋਗਦਾਨ ਇਸ ਦੇਸ਼ ਦੀ ਆਜ਼ਾਦੀ 'ਚ ਕਿਹਨੇ ਪਾਇਆ? ਪੰਜਾਬੀਆਂ ਨੇ, ਠੀਕ ਹੈ ਜੀ। ਸਭ ਤੋਂ ਵੱਡੀ ਢਾਲ ਇਸ ਦੇਸ਼ ਦੀ ਸੁਰੱਖਿਆ ਲਈ ਕੌਣ ਬਣਿਆ? ਸਭ ਤੋਂ ਵੱਧ ਪਰਮਵੀਰ ਚੱਕਰ ਕਿਹਨੇ ਜਿੱਤੇ? ਫਿਰ ਅੱਗੇ ਆਓ, ਸਭ ਤੋਂ ਵੱਧ ਗਰੀਬਾਂ ਨੂੰ ਅਨਾਜ ਕਿਹਨੇ ਦਿੱਤਾ? 60-60% ਹੈ ਕਿਹਨੇ ਦਿੱਤਾ ਹੈ? ਫਿਰ ਤੁਸੀਂ ਉਸ ਪੰਜਾਬੀ ਸੂਬੇ ਨੂੰ, ਮਹਾਰਾਜਾ ਰਣਜੀਤ ਸਿੰਘ ਦੇ ਸੂਬੇ ਨੂੰ 9 ਸੂਬਿਆਂ 'ਚ ਕੱਟਤਾ। ਹੁਣ ਤੁਸੀਂ ਕੱਟੇ ਹੋਇਆਂ ਨੂੰ ਵੀ ਨਹੀਂ ਜੀਣ ਦਿੰਦੇ ਹੋਏ ਹੈਂ। ਉਹੀ ਤਾਂ ਪਹਿਲਾਂ ਹੀ ਦੁਖੀ ਆ ਯਾਰ, ਹੈਂ। ਤੁਸੀਂ ਮਤਲਬ ਸਾਡੀ ਸੈਲਫ ਐਸਟੀਮ ਨੂੰ ਪੈਂਦੇ ਹੋ ਯਾਰ। ਦੇਖੋ, ਸਿੱਖ ਲੰਗਰ ਵਰਤਾਉਂਦਾ ਹੈ, ਦੱਸੋ ਕੋਈ ਹੋਰ ਵਰਤਾਉਂਦਾ ਹੋਵੇ? ਸੱਚਾ ਸਿੱਖ ਸਰਬੱਤ ਦਾ ਭਲਾ ਮੰਗਦਾ ਹੈ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਪਿਛਲੀ ਵਾਰ ਜਦੋਂ ਕਿਸਾਨ ਮੋਰਚਾ ਲੱਗਿਆ ਸੀ, ਜਿਹੜੀ ਰੋਡ ਤੋਂ ਜਾਂਦੇ ਸੀਗੇ ਸਾਡੇ ਪੰਜਾਬੀ ਪਹਿਲਾਂ ਦੇ ਉੱਥੇ ਸੈਟਲ ਹੋਏ ਹੋਏ, ਮੈਨੂੰ ਉਹਨੇ ਫੋਨ ਕਰਕੇ ਕਿਹਾ, ਕਹਿੰਦਾ ਸਿੱਧੂ ਸਾਹਿਬ ਕਈ ਵਾਰ ਘਰੇ ਹੁਣ ਖਾਣਾ ਹੀ ਨਹੀਂ ਬਣਾਈਦਾ, ਕਿਉਂਕਿ ਲੰਗਰ ਜਿਹੜਾ ਉੱਥੇ ਵਰਤਦਾ ਉਹ ਜ਼ਿਆਦਾ ਵਧੀਆ। ਕਹਿੰਦਾ ਕੁੜੀਆਂ ਸਾਡੀਆਂ ਬਗੈਰ ਸ਼ਾਲ ਮੂੰਹ ਨਾਲ ਢਕੇ ਸਿੱਧੀਆਂ ਜਾਂਦੀਆਂ, ਕਿਸੇ ਨੂੰ ਤਾਇਆ ਕਹਿੰਦੀਆਂ, ਕਿਸੇ ਨੂੰ ਚਾਚਾ ਕਹਿੰਦੀਆਂ, ਸਤਿ ਸ੍ਰੀ ਅਕਾਲ ਬੁਲਾਉਂਦੇ, ਕਿਸੇ ਦੀ ਮਵਾਲੀ ਦੀ ਹਿੰਮਤ ਨਹੀਂ ਹੈ। ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਅਹਿਸਾਨ ਫਰਾਮੋਸ਼ੀ ਹੋ ਰਹੀ ਹੈ ਯਾਰ। ਤੁਸੀਂ ਈਡੀ ਦੇ ਹਥਕੰਡੇ ਨਾਲ ਸਾਡੇ ਹੀ ਸਾਡੇ ਵੱਲ ਨੂੰ ਮੋੜ ਤੇ, ਇੱਦਾਂ ਨਹੀਂ ਹੋ ਸਕਦਾ ਯਾਰ,
ਸਰ ਕਹਿੰਦੇ ਨਾਨਕ
ਇੱਦਾਂ ਨਹੀਂ ਹੋ ਸਕਦਾ। ਗੁਰੂ ਨਾਨਕ ਦੇ ਫਲਸਫੇ ਨਾਲ ਸਿੱਖ ਰਾਜ ਚੱਲਦਾ ਸੀ, ਅੱਜ ਵੀ ਗੁਰੂ ਨਾਨਕ ਦੇ ਫਲਸਫੇ ਸਰਬੱਤ ਦੇ ਭਲੇ ਨਾਲ ਸਿੱਖ ਰਾਜ ਵਾਪਸ ਆਏਗਾ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਸਿੱਖ ਰਾਜ ਦੇ ਵਿੱਚ ਹਰ ਧਰਮ ਦਾ ਸਨਮਾਨ ਸੀ, ਕਿਸੇ ਇੱਕ ਨੂੰ ਫਾਹਾ ਨਹੀਂ ਲੱਗਿਆ, ਇੱਕ ਬੰਦੇ ਨੂੰ ਫਾਹਾ ਨਹੀਂ ਲੱਗਿਆ, ਹਰ ਧਰਮ ਦਾ ਸਨਮਾਨ ਸੀ। ਮਹਾਰਾਜਾ ਰਣਜੀਤ ਸਿੰਘ ਜਾ ਕੇ ਕਾਸ਼ੀ ਵਿਸ਼ਵਨਾਥ 2.5 ਮਹੀਨਿਆਂ ਦੇ ਵਿੱਚ ਸਾਰੀ ਡੂਮ ਦੇ ਉੱਤੇ ਸੋਨਾ ਚੜਾ ਕੇ ਆਇਆ ਸੀ। 45% ਮੁਸਲਮਾਨ ਵੀਰ ਸੀ, 20% ਹਿੰਦੂ ਭਰਾ ਸੀ, 10% ਸਿੱਖ ਸੀ, ਕਹਾਉਂਦਾ ਸੀ ਖਾਲਸਾ ਰਾਜ।